ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ। ਭਾਰਤੀ ਆਮ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ ਸਤੀਸ਼ ਨਾਰ ਨੇ ਮੁਹੱਲਾ ਨਰੋਤਮ ਵਿਹਾਰ ਕਪੂਰਥਲਾ ਵਿਖੇ ਸੋਮਵਾਰ ਇੱਕ ਪ੍ਰੈਸ ਕਾਨਫਰੰਸ ਕੀਤੀ। ਇਸ ਮੌਕੇ ਉਹਨਾਂ ਕਿਹਾ ਕਿ ਜਲੰਧਰ ਦੇ ਬੁਲੰਦਪੁਰ ਦੀ ਇੱਕ ਬਜ਼ੁਰਗ ਮਹਿਲਾ ਨੂੰ ਉਸ ਦੇ ਪੁੱਤਰ ਵੱਲੋਂ ਮਾਨਸਿਕ ਪਰੇਸ਼ਾਨ ਕੀਤਾ ਜਾ ਰਿਹਾ ਹੈ। ਕੁਝ ਸਾਲ ਪਹਿਲਾਂ ਉਕਤ ਪੁੱਤਰ ਵੱਲੋਂ ਆਪਣੀ ਮਾਂ ਕੋਲੋਂ ਕਰੀਬ ਦਸ ਲੱਖ ਰੁਪਏ ਹਿੱਸਾ ਲੈ ਕੇ ਫਾਰਿਗ ਹੋ ਗਿਆ ਸੀ। ਮਾੜੀ ਆਦਤਾਂ ਕਾਰਨ ਜਦੋਂ ਪੈਸੇ ਖਤਮ ਹੋ ਗਏ, ਫਿਰ ਮਾਂ ਕੋਲੋਂ ਹਿੱਸਾ ਮੰਗਣ ਲੱਗ ਪਿਆ, ਜੋ ਕਿ ਸਰਾਸਰ ਨਾਜਾਇਜ਼ ਹੈ। ਜਦੋਂ ਮਾਂ ਨੇ ਪੁੱਤਰ ਦੀ ਨਾਜਾਇਜ਼ ਮੰਗ ਨਹੀਂ ਮੰਨੀ ਤੇ ਉਕਤ ਪੁੱਤਰ ਨੇ ਕੋਈ ਦਵਾਈ ਪੀ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਦੀ ਕੋਸ਼ਿਸ਼ ਕੀਤੀ। ਜੇਕਰ ਉਕਤ ਵਿਅਕਤੀ ਮਰ ਜਾਂਦਾ ਤੇ ਪੁਲਿਸ ਨੇ ਮਾਂ ਤੇ ਪਰਚਾ ਕਰ ਦੇਣਾ ਸੀ। ਹੁਣ ਉਹ ਵਿਅਕਤੀ ਬਚ ਗਿਆ ਹੈ। ਸਾਡੀ ਪੁਲਿਸ ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਹੈ ਕਿ ਉਕਤ ਵਿਅਕਤੀ ਖਿਲਾਫ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਤੇ ਝੂਠੀਆਂ ਧਮਕੀਆਂ ਦੇਣ ਦੀ ਧਾਰਾ ਲਗਾ ਕੇ ਪਰਚਾ ਦਿੱਤਾ ਜਾਵੇ। ਜੇਕਰ ਪੁਲਿਸ ਪਰਚਾ ਨਹੀਂ ਦੇਵੇਗੀ ਤੇ ਭਾਰਤੀ ਆਮ ਜਨਤਾ ਪਾਰਟੀ ਮਕਸੂਦਾਂ ਥਾਣਾ ਦੇ ਬਾਹਰ ਤਿੰਨ ਮਈ ਦਿਨ ਸ਼ੁੱਕਰਵਾਰ ਨੂੰ ਅਣਮਿੱਥੇ ਸਮੇਂ ਲਈ ਧਰਨਾ ਦੇਵੇਗੀ। ਆਓ ਦੇਖਦੇ ਹਾਂ AMBEDKAR MISSION NEWS CHANNEL ਦੇ ਲਈ ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜੀਆ ਦੀ ਖਾਸ ਰਿਪੋਰਟ।
ਹਾਂਜੀ ਸਰ, ਕੀ ਨਾਮ ਆ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ ਜੈ ਭਾਰਤ ਆਖਦਾ ਵਾਂ। ਮੈਂ ਸਤੀਸ਼ ਕੁਮਾਰ ਨਾਹਰ, ਪਾਰਟੀ ਪ੍ਰਧਾਨ, ਭਾਰਤੀ ਜਨਤਾ ਪਾਰਟੀ।
ਨਾਰ ਸਾਹਿਬ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਮੁੱਦਾ ਹੈ?
ਦੇਖੋ, ਇਹ ਕਲਯੁੱਗ ਦਾ ਪੂਰਾ ਦੌਰ ਚੱਲ ਰਿਹਾ ਵਾ। ਪਹਿਲਾਂ ਕਹਿੰਦੇ ਨੇ ਮਾਂ ਪੁੱਤ ਮਾਪੇ ਕੋ ਮਾਪੇ ਬਣ ਸਕਦਾ, ਪਰ ਅੱਜ ਕੱਲ੍ਹ ਜਿਹੜਾ ਪੁੱਤ ਕਪੁੱਤ ਬਣਦੇ ਪਏ ਆ। ਠੀਕ ਹੈ ਜੀ। ਪਹਿਲਾਂ ਤਾਂ ਲੁਧਿਆਣੇ ਦੀ ਤੁਹਾਨੂੰ ਮਿਸਾਲ ਦਿੰਦਾ, ਨਿਹੰਗ ਸਿੰਘ ਨੇ ਆਪਣੇ ਮਾਂ ਪਿਓ ਕੋ ਕਾਫੀ ਕੁੱਟੇ ਜੀ, ਜਿਹੜੀ ਕਾਫੀ ਵੀਡੀਓ ਵਾਇਰਲ ਹੋਈ ਆ। ਉਹਦੇ ਦੂ- ਜਿਹੜਾ ਮਸਲਾ ਇਹਦਾ ਵਾ ਤੇ ਪਿੰਡ ਬਲੰਦਪੁਰ ਦਾ ਵਾ, ਜਿੱਥੇ ਇੱਕ ਲੜਕਾ ਵਾ ਰਜਿੰਦਰ, ਜਿਸ ਨੇ ਕੀਤਾ ਜੇ ਇਹਨੂੰ ਕਾਫੀ ਸ਼ਰਾਬ ਸ਼ਰੂਬ ਪੀਂਦਾ ਸੀਗਾ ਤੇ ਕਹਿਣੇ ਘਰ ਤੋਂ ਬਾਹਰ ਸੀਗਾ, ਤੇ ਇਹਨਾਂ ਦੀ ਮਾਤਾ ਨੇ ਇਹਨੂੰ ਦੋ ਚਾਰ ਸਾਲ ਪਹਿਲਾਂ ਕਿਤੇ ਬੇਦਖਲ ਕਰਤਾ, ਪਰ ਉਹ ਉੱਪਰ ਮਕਾਨ ਤੇ ਕਬਜ਼ਾ ਕਰਕੇ ਬੈਠਾ ਸੀਗਾ, ਜਿਸ ਪੰਚਾਇਤ ਨੇ ਕਿਹਾ ਵੀ ਜੇ ਤੁਸੀਂ ਇਹਨੂੰ ਕੱਢਣਾ ਤੇ ਜਿਹੜਾ ਇਹਨੂੰ ਮਾਤਾ ਨੂੰ ਕੋਈ ਦੇ ਦਿਓ। ਤੇ ਦੋ ਹਜ਼ਾਰ ਤੇਈ ਦੇ ਵਿੱਚ ਮਾਤਾ ਨੇ ਇਹਨਾਂ ਨੂੰ ਅਹ, ਦਸ ਲੱਖ ਰੁਪਈਆ ਜੋ ਥਰੂ ਚੈੱਕ ਤੇ ਲੱਖ ਦਾ ਕੈਸ਼ ਦਿੱਤਾ। ਉਹ ਤੋਂ ਬਾਅਦ ਜਦੋਂ ਘਰ ਉਹ ਛੱਡ ਗਿਆ, ਪੰਚਾਇਤੀ ਵੀ ਹੋਇਆ ਵਾ, ਸਾਰਾ ਕੁਝ ਹੋਇਆ ਪਿਆ ਵਾ ਇਹਦੇ ਵਿੱਚ। ਦੇਖੋ, ਉਹਦਾ ਐਫੀਡੇਵਿਟ ਦੂਜੇ ਤੇ ਸਾਰਾ ਕੁਝ ਹੋਇਆ ਪਿਆ, ਘਰ ਦੀ ਉਹ ਦੂਜਾ ਤੇ ਸਾਰਾ ਕੁਝ ਹੋਇਆ ਵਾ। ਉਹ ਤੋਂ ਬਾਅਦ ਕੀ ਹੋਇਆ, ਇਹਨਾਂ ਜੇ ਉਹਨੂੰ ਕੱਢਤਾ ਤੇ ਮਕਾਨ ਕੋ ਵਧੀਆ ਬਣਾਉਣਾ ਸ਼ੁਰੂ ਕਰਤਾ। ਉਸ ਬੰਦੇ ਨੇ ਫੇਰ ਨੀਤ ਬਦਲੀ ਹੋ ਗਈ। ਉਹਨੇ ਦੇਖਿਆ ਕਿ ਮੇਰੀ ਮਾਤਾ ਕੋਲ ਚਾਰ ਪੈ ਗਏ ਆ, ਤੇ ਪਿਛਲੇ ਦਿਨ ਪੰਜ ਸੱਤ ਦਿਨ ਦੀ ਦੀ ਪਹਿਲੇ ਗੱਲ ਆ, ਉਹ ਦੁਬਾਰਾ ਇਹਨਾਂ ਕੋਲ ਹਿੱਸਾ ਮੰਗਣ ਗਿਆ, ਧੱਕੇ ਨਾਲ ਅੰਦਰ ਪਹਿਲੀ ਵਾਰ ਵੜਿਆ, ਜਦ ਕਿ ਬੇਦਖਲ ਨਹੀਂ ਵੜ ਸਕਦਾ, ਉਹ ਧੱਕੇ ਨਾਲ ਅੰਦਰ ਵੜਿਆ। ਅੰਦਰ ਵੜ ਕੇ ਉਹਨੇ ਦਵਾਈ ਪੀਤੀ। ਦਵਾਈ ਪੀਣ ਤੋਂ ਬਾਅਦ ਉਹਨੂੰ ਹਸਪੀਟਲ ਲੈ ਗਏ। ਜਦ ਕਿ ਜੇ ਮਰ ਜਾਂਦਾ ਤੇ ਇਸ ਥਾਣੇ ਵਾਲਿਆਂ ਨੇ ਪਹਿਲ ਦੇ ਆਧਾਰ ਤੇ ਤਿੰਨ ਸੌ ਛੇ ਦਾ ਪਰਚਾ ਨਹੀਂ ਤੇ ਕਰ ਦੇਣਾ ਜਿਹੜੇ ਬਿਆਨ ਦਿੰਦਾ, ਪਰ ਉਹ ਬਚ ਗਿਆ। ਜਦ ਕਿ ਜੋ ਕਾਨੂੰਨ ਕਹਿੰਦਾ ਕਿ ਜੇ ਬਚਦਾ ਤੇ ਤਿੰਨ ਸੌ ਨੌਂ ਦੀ ਤੇ ਕਾਰਵਾਈ ਹੋਣੀ ਚਾਹੀਦੀ ਆ। ਉਹ ਪੰਜ ਲੱਖ ਹੋਰ ਮੰਗੀ ਜਾਂਦਾ। ਉਹ ਗੱਲ ਦੇ ਰਹੇ ਹੋ। ਪਹਿਲੀ ਗੱਲ ਦਸ ਲੱਖ ਬਣਦਾ ਨਹੀਂ ਸੀਗਾ, ਇਹਨਾਂ ਬੱਚਾ ਤਰਸ ਖਾ ਕੇ, ਘਰ ਦੀ ਤਰਸ ਖਾ ਕੇ ਮਾਤਾ ਨੇ ਦੇ ਦਿੱਤਾ। ਹੁਣ ਉਹ ਪੰਜ ਲੱਖ ਮੰਗਦਾ, ਜੋ ਸਰ ਗਲਤ ਆ। ਸਾਡੀ ਮੰਗ ਆ ਪ੍ਰਸ਼ਾਸਨ ਦਾ ਥਾਣਾ ਮਕਸੂਦਾਂ ਤੋਂ ਕਿ ਜਿਹੜੀ ਇਹਨਾਂ ਦੀ ਬ- ਇਹਨਾਂ ਨੂੰ ਬਣਦੀ ਹੈ ਕਾਰਵਾਈ ਤਿੰਨ ਸੌ ਨੌਂ ਦੀ ਤੇ ਬਣਦੀ, ਕਿਉਂਕਿ ਬਚ ਗਿਆ।
ਜੇ ਮਰ ਜਾਂਦਾ ਤੇ ਪੁਲਿਸ ਨੇ ਇੱਕ ਮਿੰਟ ਦੀ ਢਿੱਲ ਨਹੀਂ ਸੀ ਰੱਖਣੀ, ਪਰ ਉਹ ਬਚਣ ਤੋਂ ਬਾਅਦ ਤਿੰਨ ਸੌ ਨੌਂ ਦੀ ਕਾਰਵਾਈ। ਸਾਡੀ ਪ੍ਰਸ਼ਾਸਨ ਨੂੰ ਮੰਗ ਆ ਕਿ ਪ- ਪਹਿਲੇ ਉਹਦੇ ਪ- ਜਿਹੜੀ ਮੈਂ ਤਿੰਨ ਸੌ ਨੌਂ ਦੀ ਕਾਰਵਾਈ ਤੇ ਨਹੀਂ ਤੇ ਪ- ਪਾਰਟੀ ਦੇ ਸ਼ੁੱਕਰਵਾਰ ਨੂੰ ਥਾਣੇ ਦੇ ਬਾਹਰ ਇਹ ਸੰਘਰਸ਼ ਕੀਤਾ ਜਾਵੇਗਾ, ਜਿਹੜੀ ਜਿੰਨੀ ਪ੍ਰਸ਼ਾਸਨ ਦੀ ਹੋਵੇਗੀ। ਤੇ ਸਾਡੀ ਮੰਗ ਆ ਕਿ ਤੀਰ ਬਣਦੀ ਕਾਰਵਾਈ ਕੀਤੀ ਜਾਵੇ, ਨਹੀਂ ਕਰਦਾ ਤਾਂ ਪਾਰਟੀ ਸੰਘਰਸ਼ ਕਰੇਗੀ। ਜੈ ਭੀਮ, ਜੈ ਭਾਰਤ।